ਹੈਲੋ, ਮਨਪ੍ਰੀਤ ਬੋਲਦੀ ਹੈਗੇ?
ਹਾਂ, ਮਨਪ੍ਰੀਤ ਬੋਲਦੀ ਸੀ।
ਮਾਹੀ ਨਾਲ ਘੁੰਮਦੀ ਹੈ ਯਾਰ ਤੋਂ ਚੋਰੀ ਵਿਆਹ ਕਰਵਾ ਕੇ। ਅੱਜ ਕੋਲ
ਹਾਏ, ਤੂੰ ਮੇਰਾ ਨੰਬਰ ਕਿੱਥੋਂ ਲਿੱਤਾ?
ਕਿਉਂ, ਤੇਰਾ ਨੰਬਰ ਨਹੀਂ ਲੈ ਸਕਦਾ ਕਿ ਮੈਂ ਕਿਸੇ ਤੋਂ?
ਨੰਬਰ ਕਿੱਥੋਂ ਲੈਤਾ ਗੁਰੀ? ਆਏਂ ਨਹੀਂ ਹੁੰਦਾ ਗਾ, ਨੰਬਰ ਕਿੱਥੋਂ ਲੈਤਾ? ਹੁਣ ਤੁਸੀਂ ਮੇਰਾ ਘਰ ਖਰਾਬ ਕਰਨਾ ਹੁਣ? ਹੂੰ, ਤੁਹਾਨੂੰ ਪਤਾ ਨਹੀਂ ਮੇਰੀ ਮੈਰਿਜ ਹੋ ਗਈ, ਤੁਸੀਂ ਤਾਂ ਹੁਣ ਹਜੇ ਕੁਆਰੇ ਹੋਗੇ, ਤੁਹਾਡੇ ਤਾਂ ਹੁਣ ਅੱਗੇ ਪਿੱਛੇ ਹੈ ਨਹੀਂ ਕੋਈ ਹਜੇ ਨਾ।
ਮੇਰੀ ਗੱਲ ਸੁਣ ਪਹਿਲਾਂ ਤਾਂ। ਇੱਕ ਜਦੋਂ ਤੂੰ ਮੈਨੂੰ ਕਹਿੰਦੀ ਹੁੰਦੀ ਸੀ ਕਿ ਮੈਂ ਤਾਂ ਤੇਰੇ ਬਿਨਾਂ ਰਹਿ ਹੀ ਨਹੀਂ ਸਕਦੀ, ਮੈਂ ਤਾਂ ਤੇਰੇ ਬਿਨਾਂ ਮਰ ਜਾਊਂਗੀ, ਤੇ ਹੁਣ ਮੇਰੇ ਬਿਨਾਂ ਤੂੰ ਰਹੀ ਵੀ ਜਾਂਦੀ ਹੈ ਤੇ ਤੂੰ ਜਵਾਕ ਵੀ ਜੰਮ ਲਏ ਮੇਰੇ ਬਿਨਾਂ ਹੈ। ਇਹ ਮੇਰੇ ਤੋਂ
ਤੇ ਘਰੇ ਹਜੇ ਵੀਰ ਹੋਰਾਂ ਨੂੰ, ਮੀਤੇ ਵੀਰ ਨੂੰ ਪਤਾ ਲੱਗ ਗਿਆ ਤੇ ਮੀਤਾ ਵੀਰ ਤਾਂ ਵੈਸੇ ਹੀ ਤੁਹਾਡੇ ਤੇ ਲੱਗਦਾ ਇੰਨਾ ਵੀ ਆਪਣੇ ਇੱਕ ਵਾਰ ਗੱਲ ਪਤਾ ਲੱਗ ਗਈ ਸੀ, ਫਿਰ ਤੋਂ ਬਾਅਦ ਮੀਤਾ ਤਾਂ ਤੇਰੇ ਤੇ ਦੰਦੀਆਂ ਵੱਢਦਾ ਹੈਗਾ। ਤੇ ਤੂੰ ਕਿਉਂ ਲਾਇਆ ਮੈਨੂੰ ਫੋਨ? ਕਿੱਥੋਂ ਲੈਤਾ ਮੇਰਾ ਨੰਬਰ?
ਤੇਰਾ ਨੰਬਰ ਨਾ ਮੈਂ ਤੇਰੀ ਖਾਸ ਸਹੇਲੀ ਦੇ ਕੋਲੋਂ ਲਿਆ ਸੀ ਮੈਂ। ਉਹ ਹੈ ਨੀ ਜੀ ਬਾਣੀ ਵਾਲੀ,
ਹਾਏ, ਮੈਂ ਦੱਸਦੀ ਉਹਨੂੰ ਮੇਰਾ ਨੰਬਰ ਵੰਡਦੀ ਫਿਰਦੀ ਹੈਗੀ।
ਉਹ ਸੁਮਨ ਹੈ ਨੀ ਜੀ ਤੇਰੇ ਨਾਲ ਬਾਣੀ ਵਾਲੀ, ਉਹ ਰੋੜਿਆਂ ਵਾਲੀ ਕਿਹਨਾਂ ਦੀ ਸੀਗੀ ਉਹ, ਤੇ ਨਾਲ ਕਈ ਵਾਰੀ ਮੇਰੇ ਨਾਲ ਇੱਕ ਵਾਰੀ ਆਪਾਂ ਹੋਟਲ 'ਚ ਮਿਲੇ ਸੀ ਉੱਥੋਂ ਆਪਾਂ।
ਦੇਖ ਦੇਖ ਗੁਰੀ, ਮੈਂ ਤੈਨੂੰ ਅੱਜ ਵੀ ਮੈਂ ਤੈਨੂੰ ਓਨਾ ਹੀ ਪਿਆਰ ਕਰਦੀ ਹਾਂ। ਅੱਜ ਵੀ ਮੈਂ ਤੈਨੂੰ ਭੁਲਾ ਨਹੀਂ ਸਕੀ। ਮੈਂ ਵੀ ਚਾਹੁੰਦੀ ਸੀ ਵੀ ਤੇਰਾ ਮੇਰਾ ਵਿਆਹ ਹੋ ਜਾਵੇ, ਪਰ ਮੇਰਾ ਹੋਰ ਅੱਡ ਹੋ ਗਿਆ। ਪਰ ਹੁਣ ਮੈਨੂੰ ਮੇਰੇ ਮਾਂ ਪਿਓ ਦੀ ਰੱਖਣੀ ਪਊਗੀ ਇੱਜ਼ਤ, ਤਾਂ ਕਰਕੇ ਤੁਸੀਂ ਨਾ ਹੀ ਲਾਉਂਦੇ ਮੈਨੂੰ ਫੋਨ। ਮੈਨੂੰ ਕਿੱਥੇ ਸੁੱਤੇ ਅਰਮਾਨ ਜਗਾ ਤੇ ਮੇਰੇ।
ਕੁਛ ਨਹੀਂ, ਮੈਂ ਤਾਂ ਲਾਊਂਗਾ, ਮੈਂ ਤਾਂ ਸਾਰਾ ਕੁਝ ਕਰੂੰਗਾ ਹੁਣ ਤੇਰਾ। ਮੇਰਾ ਤਾਂ ਨਹੀਂ ਵੀ ਤੇਰੇ ਬਿਨਾਂ ਹੁਣ ਸਰਦਾ, ਤੇਰਾ ਵਿਆਹ ਹੋਇਆ ਕਿਤੇ ਹੁੰਦਾ ਰਵੇ, ਮੈਨੂੰ ਨਹੀਂ ਪਤਾ।
ਤੇ ਸਰਦਾ ਤਾਂ ਮੇਰਾ ਵੀ ਨੀ ਗੁਰੀ।
ਠੀਕ ਹੈ ਨਾ?
ਆ ਜਮਾਂ ਹੀ ਮੈਨੂੰ ਤਾਂ ਲੱਲਾ ਜਿਹਾ ਮਿਲ ਗਿਆ ਨਾ, ਇਹਨੂੰ ਸੋਹਣਾ ਨਾ ਮਸਤ ਹੈਗੀ।
ਹੂੰ। ਹਾਂ ਤਾਂ ਵਧੀਆ ਨਾ, ਵਧੀਆ ਵਧੀਆ।
ਬਸ ਸਾਰਾ ਦਿਨ ਵਾਹਿਗੁਰੂ ਵਾਹਿਗੁਰੂ ਕਰਦਾ ਰਹਿੰਦਾ ਵਾ।
ਉਹ ਤਾਂ ਕੋਈ ਗੱਲ ਨਹੀਂ, ਰੱਬ ਦਾ ਨਾਮ ਤਾਂ ਮੈਂ ਵੀ ਲੈਂਦਾ ਆ, ਰੱਬ ਨੇ ਤਾਂ ਆਪਾਂ ਨੂੰ ਮਿਲਾਇਆ ਸੀ, ਆਪਾਂ ਵੀ ਤਾਂ ਗੁਰਦੁਆਰਿਆਂ 'ਚ ਜਾ ਕੇ।
ਹੁਣ ਰੱਬ ਨੇ ਤਾਂ ਮੈਂ ਬਣਾਇਆ ਸੀ, ਫਿਰ ਮੇਰਾ ਵੀ ਕੋਈ ਮਾੜਾ ਮੋਟਾ ਸਾਹ ਰੱਖੇ। ਬਸ ਇਹਦੀ ਮੰਮੀ ਦੀ ਇਹੀ ਸੀ, ਬਸ ਸਾਰਾ ਦਿਨ ਹੀ ਭਜਨ ਕੀਰਤਨ 'ਚ ਹੀ ਲੱਗੇ ਰਹਿੰਦੇ ਹੈਗੇ।
ਹੁਣ ਮੇਰੀ ਗੱਲ ਸੁਣ, ਆਪਾਂ ਵੀ ਤਾਂ ਗੁਰਦੁਆਰੇ ਜਾ ਕੇ ਮੱਥੇ ਟੇਕੇ ਸੀ, ਪਤਾਸੇ ਚੜਾਏ ਸੀ ਜਾ ਜਾ ਕੇ, ਯਾਦ ਨਹੀਂ ਆ ਕੇ?
ਤੇ ਫਿਰ ਨਹੀਂ ਹੋਇਆ ਨਾ, ਨਹੀਂ ਸੁਣੀ ਰੱਬ ਨੇ ਨੇੜੇ ਹੋ ਕੇ।
ਹੂੰ। ਹੁਣ ਮੇਰੀ ਗੱਲ ਸੁਣ ਲੈ, ਤੇਰਾ ਨੰਬਰ ਤਾਂ ਮੈਨੂੰ ਗਿਆ ਮਿਲ, ਠੀਕ ਹੈ? ਤੂੰ ਦੱਸ ਵੀ ਪਹਿਲਾਂ ਵਾਂਗੂ ਮੇਰੇ ਨਾਲ ਚੱਲ ਸਕਦੀ ਹੈ ਕਿ ਨਹੀਂ ਚੱਲ ਸਕਦੀ? ਬਸ ਮੈਨੂੰ ਹਾਂ ਜਾਂ ਨਾ ਚ ਜਵਾਬ ਦੇ ਦੇ।
ਮੈਂ ਪਹਿਲਾਂ ਵਾਂਗੂ ਤਾਂ ਚੱਲ ਜੂੰਗੀ, ਪਰ ਜਦੋਂ ਮੈਂ ਤੈਨੂੰ ਫੋਨ ਕਰਾਂ ਨਾ, ਉਦੋਂ ਉਹ ਕਰੀਂ, ਆਏਂ ਨੀ ਵੀ ਤੂੰ ਘੰਟੀਆਂ ਮਾਰੀ ਜਾਵੇਂ।
ਦੇਖ ਮਨਪ੍ਰੀਤ, ਮੈਂ ਤਾਂ ਘੰਟੀਆਂ ਘੁੰਟੀਆਂ ਮਾਰਦਾ ਨਹੀਂ, ਮੈਂ ਤਾਂ ਤੇਰੀ ਫੀਲਿੰਗ।
ਮੈਂ ਤਾਂ ਹੁਣ ਮੇਰੇ ਤਾਏ ਦਾ ਮੁੰਡਾ ਜੋਤੀ, ਉਹਦੇ ਨਾਮ ਤੋਂ ਤੇਰਾ ਨਾਮ ਸੇਵ ਕਰ ਲੂੰਗੀ, ਨੰਬਰ ਸੇਵ ਕਰ ਲੂੰਗੀ, ਪਰ ਤੂੰ ਨਾ ਉਹ ਵਾਰ ਵਾਰ ਨਾ ਉਹ ਫੋਨ ਤੇ ਮੈਨੂੰ ਘੰਟੀਆਂ ਮਾਰੀ ਜਾਈਂ।
ਮੈਂ ਤਾਂ ਕੁਛ ਨਹੀਂ ਮਾਰਦਾ ਘੰਟੀਆਂ ਘੁੰਟੀਆਂ, ਮੈਂ ਤੇਰੇ ਹੱਥ 'ਚ ਡੋਰ ਹੈ ਵੀ ਤੂੰ ਮੈਨੂੰ ਜੇਕਰ ਦੱਸ ਦੇ ਸਹੀ ਗੱਲ ਵੀ ਐਂ ਕਰਕੇ ਆਹ ਗੱਲ ਹੈ, ਤਾਂ ਸ਼ਾਇਦ ਮੈਨੂੰ ਵੀ ਇੱਕ ਮਨ ਨੂੰ ਸਕੂਨ ਮਿਲ ਜੇ ਵੀ ਹਾਂ, ਅੱਜ ਵੀ ਮੈਨੂੰ ਉਨਾ ਹੀ ਪਿਆਰ ਕਰਦੀ ਜਿਵੇਂ ਪਹਿਲਾਂ ਪਿਆਰ ਕਰਦੀ ਹੁੰਦੀ ਸੀ। ਪਰ ਨਾ ਮੈਨੂੰ ਇਹ ਡਾਊਟ ਹੈ ਵੀ ਤੁਸੀਂ ਪਹਿਲਾਂ ਮੇਰੇ ਨਾਲ ਵਾਅਦੇ ਨਹੀਂ ਸੀ ਨਾ ਕਰਨੇ ਵੀ ਮੈਂ ਤੇਰੇ ਨਾਲ ਲੌਂਗ ਟਾਈਮ ਚੱਲੂੰਗੀ, ਹੁਣ ਤੂੰ ਚੱਲਦੀ ਨਹੀਂ ਗੀ, ਮੈਨੂੰ ਜਾ ਕੇ ਬਲੌਕ ਹੀ ਕਰ ਗਈ ਉੱਥੇ ਜਾ ਕੇ, ਨੰਬਰ ਹੀ ਚੇਂਜ ਕਰ ਲਿਆ ਤੂੰ ਤਾਂ।
ਮੈਂ ਤਾਂ ਬਲੌਕ ਤਾਂ ਮੈਂ ਡਰਦੀ ਕਰ ਗਈ, ਮੈਂ ਕਿਹਾ ਮੀਤੇ ਹੋਰਾਂ ਨੇ ਤੁਹਾਨੂੰ ਉਹ ਕਰਨਾ ਗਾ ਵੀ ਤੁਹਾਡੇ ਘਰੇ ਕਲੇਸ਼ ਪਾ ਦੇਣਗੇ, ਤੈਨੂੰ ਰਾਹ 'ਚ ਰੋਕਣਗੇ, ਤੈਨੂੰ ਕੁੱਟਾਮਾਰੀ ਕਰਨਗੇ, ਤਾਂ ਕਰਕੇ ਚੰਗਾ ਹੋਇਆ ਤੁਸੀਂ ਮੇਰਾ ਨੰਬਰ ਲੈ ਲਿਆ। ਪਰ ਨਾ ਹੁਣ ਧਿਆਨ ਰੱਖੀ ਗੁਰੀ, ਜਦੋਂ ਮੈਂ ਤੈਨੂੰ ਫੋਨ ਕਰਾਂ ਨਾ, ਉਦੋਂ ਹੀ ਫੋਨ ਕਰੀਂ, ਉਦੋਂ ਹੀ ਗੱਲ ਕਰੀਂ, ਊਂ ਨਾ ਲਾਈਂ ਮੇਰੇ ਕੋਲ ਫੋਨ।
ਨਹੀਂ ਨਹੀਂ, ਮੈਂ ਨਹੀਂ ਫੋਨ ਆਉਂਦਾ ਤੈਨੂੰ। ਮੈਂ ਕੁੜੀ ਦੇ ਨਾਮ ਤੋਂ ਆਈਡੀ ਬਣਾ ਕੇ ਮੈਂ ਤੈਨੂੰ ਮੈਸੇਜ ਵੀ ਕੀਤਾ ਸੀਗਾ, ਮੈਂ ਕਿਹਾ ਵੀ ਸ਼ਾਇਦ ਮੇਰੀ।
ਇੱਕ ਵਾਰ ਯਾਦ ਹੈ ਜਦੋਂ ਮੈਂ ਕੋਠੇ ਉੱਤੋਂ ਦੀ ਚੜ੍ਹ ਕੇ ਤੇ ਤੁਸੀਂ ਦੂਜੇ ਪਾਸਿਓਂ ਮੈਨੂੰ ਪੌੜੀ ਲਾ ਕੇ ਉਤਾਰਿਆ ਸੀ ਤੇ ਆਪਾਂ ਉਸੇ
ਉਹ ਯਾਰ ਮੇਰੀ ਗੱਲ ਸੁਣ, ਉਹ ਆਪਣੀਆਂ ਤਾਂ ਬਹੁਤ ਹੈਗੀਆਂ, ਆਪਣੀਆਂ ਤਾਂ ਬਹੁਤ ਹੈਗੀਆਂ ਹੈਗੀਆਂ, ਆਪਣੇ ਤੋਂ ਤਾਂ ਕਿਤਾਬ ਵੀ ਲਿਖੀ ਜਾ ਸਕਦੀ ਹੈ, ਤੇ ਇਹ ਗੱਲਾਂ ਨੂੰ ਛੱਡ ਦੇ।
ਬਹੁਤ
ਪਰ ਹੁਣ ਆਪਣੀ ਤੂੰ ਇਹ ਦੱਸ ਵੀ ਮੈਂ ਫੋਨ ਕਰਕੇ ਤੈਨੂੰ ਚੰਗਾ ਕੀਤਾ ਜਾਂ ਮਾੜਾ ਕੀਤਾ, ਪਹਿਲਾਂ ਇਹ ਦੱਸ।
ਚੱਲ ਗੁਰੀ, ਫਿਰ ਮੈਂ ਨਾ ਐਂ ਕਰਦੀ ਹਾਂ, ਮੈਂ ਆਉਂਗੀ।
ਹੂੰ। ਪੇਕੀ ਪੁੱਕੀ ਕਦੋਂ ਆਉਣਾ ਤੂੰ ਇੱਧਰ? ਕਦੋਂ ਆਉਣਾ ਇੱਧਰ? ਮੈਨੂੰ ਪੱਕਾ ਦੱਸ ਵੀ ਮੈਨੂੰ ਤੂੰ ਬਹੁਤ ਦਿਨ ਲਾ ਕੇ ਜਾਈਂ ਇੱਥੇ, ਆਪਾਂ ਮਿਲਣਾ ਹੈਗਾ ਹੁਣ, ਮੇਰਾ ਜੀਅ ਨਹੀਂ ਲੱਗਿਆ ਨਾ ਜਮਾਂ।
ਯਾਰ ਮੇਰੀ ਜਠਾਣੀ ਗਈ ਹੋਈ ਹੈ ਜੀ ਜਵਾਕਾਂ ਨੂੰ ਲੈ ਕੇ, ਉਹ ਆ ਜੇ ਤਾਂ ਮੈਂ ਉਹਦੀ ਆ ਜਾਊਂਗੀ।
ਕੁਛ ਨੀ ਜਠਾਣੀ ਜਠੂਣੀਆਂ, ਤੂੰ ਬਹਾਨੇ ਮਾਰਨੀ, ਤੂੰ ਕੁਛ ਨੀ ਕਰਦੀ ਐਵੇਂ।
ਲੈ ਮੇਰੀ ਜਠਾਣੀ ਗਈ ਹੋਈ ਹੈ, ਜਦੋਂ ਉਹ ਆ ਗਈ ਨਾ।
ਨਹੀਂ ਤੂੰ ਐਡਾ ਵੱਡਾ ਜਿਗਰਾ ਕਿਵੇਂ ਕਰ ਲਿਆ ਤੂੰ, ਹੈਂ?
ਉਹਦੀ
ਐਡਾ ਵੱਡਾ ਜਿਗਰਾ ਕਿਵੇਂ ਕਰ ਲਿਆ ਮੈਨੂੰ ਛੱਡਣ ਦਾ ਤੂੰ?
ਜਿਗਰਾ ਤਾਂ ਕਿਹੜਾ ਹੈਗਾ।
ਤੇ ਹੁਣ ਮੈਨੂੰ ਇਹ ਦੱਸ, ਕਦੋਂ ਆ ਜਾਊ ਜਠਾਣੀ ਤੇਰੀ?
ਮੈਂ ਉਹ ਜਵਾਕਾਂ ਨੂੰ ਲੈ ਕੇ ਗਈ ਹੋਈ ਉੱਥੇ, ਕੁਛ ਉਹਨਾਂ ਦੇ ਪੇਪਰ ਪੂਪਰ ਰਹਿ ਗਏ ਸੀ ਬਣਾਉਣ ਵਾਲੇ ਤੇ ਕਾਗਜ਼ ਪੱਤਰ ਬਸ ਉਹ ਬਣ ਗਏ ਤੇ ਉੱਦਣ ਹੀ ਆ ਜਾਣਗੇ ਤੇ ਅੱਗੇ ਦੂਜੇ ਤੀਜੇ ਦਿਨ ਮੈਂ ਆ ਜਾਊਂਗੀ।
ਅੱਛਾ ਅੱਛਾ। ਯਾਰ ਬਹੁਤ ਮਿਸ ਕਰ ਰਿਹਾ ਮੈਂ ਤੈਨੂੰ ਯਾਰ, ਤੂੰ ਚੰਗਾ ਵਿਆਹ ਕਰਵਾ ਕੇ ਮੈਂ ਤਾਂ।
ਮੈਂ ਅਗਲੇ ਹਫ਼ਤੇ ਮੈਂ ਪ੍ਰੋਮਿਸ ਕਰਦੀ ਹਾਂ, ਆਪਾਂ ਉਹ ਮਹੀਨਾ ਕਰਾਂਗੇ, ਆਪਾਂ ਮਿਲਿਆ ਕਰਾਂਗੇ।
ਆਪਾਂ ਰੋਜ਼ ਮਿਲਣਾ, ਚਾਹੇ ਆਪਾਂ ਦਿਨੇ ਦਿਨੇ ਮਿਲ ਲਿਆ ਕਰੀਏ। ਹੁਣ ਅਗਲੇ ਹਫ਼ਤੇ ਮੈਨੂੰ ਵਾਅਦਾ ਕਰ ਲਾ, ਮੈਨੂੰ ਨੀ ਪਤਾ ਹੈਗਾ, ਮੇਰਾ ਨੀ ਜੀਅ ਲੱਗਦਾ, ਤੇਰਾ ਤਾਂ ਲੱਗ ਜਾਂਦਾ, ਤੈਨੂੰ ਤਾਂ ਰੋਜ਼ ਮਿਲ ਜਾਂਦਾ ਮੂਸਲ ਮੂਲਾ ਮਿਲ ਜਾਂਦਾ ਤੈਨੂੰ ਤਾਂ ਰੋਜ਼, ਮੈਨੂੰ ਤਾਂ ਨੀ ਮਿਲਦੀ।
ਨਹੀਂ ਨਹੀਂ, ਲੈ ਐਵੇਂ ਮੈਂ ਕਦੇ ਐਵੇਂ ਕਹਾਂ ਵੀ ਮੈਂ ਮਿਲਣਾ, ਮੈਂ ਐਵੇਂ ਕਹਾਂ ਵੀ ਮੈਂ ਤਰਸਦੀ ਹਾਂ।
ਉੱਚੀ ਬੋਲ ਪਹਿਲਾਂ ਤਾਂ।
ਮੈਂ ਐਵੇਂ ਕਹਾਂ ਵੀ ਮੈਂ ਤਰਸਦੀ ਹਾਂ? ਮੈਂ ਤਰਸਦੀ ਹੈਗੀ, ਜੇ ਮਿਲਦਾ ਹੋਵੇ ਤਾਂ ਫਿਰ ਮੈਂ ਤੈਨੂੰ ਕਿਵੇਂ ਯਾਦ ਕਰ ਲਾਂ।
ਚਲੋ ਠੀਕ ਹੈ, ਪਾਪਾ ਆਉਂਦਾ, ਇੱਕ ਮਿੰਟ, ਮੈਂ ਮੇਰਾ ਨੰਬਰ ਸੇਵ ਕਰ ਲਿਆ, ਆਪਾਂ ਫਿਰ ਗੱਲ ਕਰਾਂਗੇ, ਚੰਗਾ।
ਠੀਕ।
ਠੀਕ ਹੈ, ਚੰਗਾ।